ਅਸੀਂ ਕਿਸੇ ਬੱਸ ਅੱਡੇ ਤੱਕ ਕਿਸੇ ਗਵਾਂਢੀ ਦੇ ਜਾਂ ਕਿਸੇ ਰਿਸ਼ਤੇਦਾਰੀ ਦੇ ਅਸੀਂ ਕੱਲੀ ਕੁੜੀ ਨਹੀਂ ਤੋਰਦੇ, ਨਾਲ ਕੋਈ ਪਰਿਵਾਰ ਦਾ ਮੈਂਬਰ ਜਾਂਦਾ ਸੀ। ਪਰ ਅੱਜ ਅਸੀਂ ਕੱਲੀਆਂ ਧੀਆਂ ਨੂੰ ਉਹ ਸੱਤ ਸਮੁੰਦਰੋਂ ਪਾਰ ਜਿੱਥੇ ਕੋਈ ਸਾਡਾ ਹੈ ਨਹੀਂ, ਉੱਥੇ ਕੱਲੀਆਂ ਜਹਾਜ਼ਾਂ ਚੜਾ ਰਹੇ ਹਾਂ। ਨਸ਼ਿਆਂ ਦਾ ਆਉਣਾ, ਚਿੱਟੇ ਦਾ ਆਉਣਾ, ਜੀਭ ਤੇ ਰੱਖਣ ਵਾਲੀ ਗੋਲੀ। ਹੁਣ ਜੀਭ ਤੇ ਰੱਖਣ ਵਾਲੀ ਗੋਲੀ ਇੰਨੀ ਖਤਰਨਾਕ ਹੈ, ਛੇ ਮਹੀਨੇ ਬੰਦਾ ਖਾ ਗਿਆ, ਬੱਚਾ ਪੈਦਾ ਕਰਨ ਦੇ ਯੋਗ ਨਹੀਂ ਰਹਿੰਦਾ। ਅੱਜ ਤੁਹਾਡੇ ਨਗਰ ਚ ਆਏ ਹਾਂ। ਸਾਡੀ ਯਾਤਰਾ ਦਾ ਉਦੇਸ਼, ਸਾਡਾ ਮਕਸਦ ਕੀ ਹੈ? ਜਾਂ ਬਹੁਤੇ ਸਵਾਲ ਉੱਠਦੇ ਨੇ ਕਿ ਕੀ ਵਾਕਈ ਅੱਜ punjab ਨੂੰ ਬਚਾਉਣ ਦੀ ਲੋੜ ਆ? ਤੁਹਾਨੂੰ ਲੱਗਦਾ ਕਿ punjab ਨੂੰ ਬਚਾਉਣ ਦੀ ਲੋੜ ਹੈ? ਕਿਹੜੇ ਪੱਖ ਤੋਂ? ਨਸ਼ਿਆਂ ਤੋਂ, ਪ੍ਰਵਾਸ ਤੋਂ, ਪਾਣੀਆਂ ਦਾ ਮਸਲਾ, ਬੋਲੀਆਂ ਦੇ ਮਸਲੇ, ਇਤਿਹਾਸ ਦੇ ਮਸਲੇ, ਇਹ ਸਾਰੇ ਤਮਾਮ ਮਸਲੇ ਨੇ ਜਿਨ੍ਹਾਂ ਨੂੰ ਅੱਜ punjab ਨੂੰ ਜਾਗਣ ਦੀ ਲੋੜ ਹੈ, punjab ਨੂੰ ਉੱਠਣ ਦੀ ਲੋੜ ਹੈ। ਪਰ ਅਸੀਂ ਕਿੱਥੇ ਖੜੇ ਹਾਂ? ਕੋਈ ਹੱਥਾਂ 'ਚ ਗੁਟਕਾ ਸਾਹਿਬ ਫੜ ਕੇ ਚਾਰਾਂ ਹਫ਼ਤਿਆਂ ਦੀ ਗੱਲ ਕਰਦਾ ਸੀ। ਜਿੰਨੀਆਂ ਬੀਬੀਆਂ ਖੜੀਆਂ ਅੱਗੇ ਆ ਜਾਓ, ਮਾਤਾ ਅੱਗੇ ਆ ਜਾਓ, ਭੈਣਾਂ ਅੱਗੇ ਆ ਜਾਓ। ਕੋਈ ਚਾਰਾਂ ਮਹੀਨਿਆਂ ਦੀ ਗੱਲ ਕਰਦਾ ਸੀ, ਪਰ ਉਹ ਘਟਿਆ ਨਹੀਂ, ਵੱਧ ਗਿਆ। ਰੁਕਣਾ ਤਾਂ ਬਹੁਤ ਦੂਰ ਦੀ ਗੱਲ ਹੈ, ਘਟ ਹੀ ਜਾਂਦਾ, ਇੰਨੇ ਬਹੁਤ ਸੀ। ਮੈਂ ਜਿੰਨੇ ਪਿਛਲੇ ਪਿੰਡਾਂ ਤੋਂ ਹੋ ਕੇ ਆਇਆ, ਕਿਸੇ ਪਿੰਡ ਪੰਜ ਮੌਤਾਂ ਹੋਈਆਂ, ਕਿਸੇ ਚਾਰ ਹੋਈਆਂ, ਕਿਤੇ ਸੱਤ ਹੋਈਆਂ। ਰੋਜ਼ ਮਾਵਾਂ ਇੱਥੇ ਤਿਲਕਦੀਆਂ ਨੇ ਪੁੱਤਾਂ ਦੀਆਂ ਲਾਸ਼ਾਂ ਦੇ ਉੱਤੇ, ਰੋਜ਼ ਭੈਣਾਂ ਕੀਰਨੇ ਪਾਉਂਦੀਆਂ ਨੇ। ਆਪਣੇ ਨੌਜਵਾਨ ਜਿਹੜੇ ਵਿਚਾਰੇ ਵਿਆਹਾਂ ਤੋਂ ਪਹਿਲਾਂ ਹੀ ਮਰ ਜਾਂਦੇ ਆ, ਮਰਿਆ ਹੋਇਆ ਦੇ ਸਿਹਰੇ ਬੰਨ੍ਹਦੀਆਂ ਨੇ। ਆਪਾਂ ਰੋਜ਼ ਖਬਰਾਂ ਦੇਖਦੇ ਹਾਂ, ਫੋਟੋਆਂ ਦੇਖਦੇ ਹਾਂ, ਵੀਡੀਓ ਦੇਖਦੇ ਹਾਂ। ਇਹ ਬਹੁਤ ਵੱਡਾ ਦੁਖਾਂਤ ਆ punjab ਦਾ।
ਇੱਧਰ ਹੋ ਜਾ ਬਾਈ।
ਚਲੋ ਕੋਈ ਨਹੀਂ, ਠੰਡਾ ਥੱਲੇ ਹਾਂ ਠੰਡਾ। ਤਾਂ ਜੇ ਸਾਨੂੰ ਇਹ ਲੱਗਦਾ ਵੀ ਨਸ਼ਿਆਂ ਦਾ ਆਉਣਾ, ਚਿੱਟੇ ਦਾ ਆਉਣਾ, ਜੀਭ ਤੇ ਰੱਖਣ ਵਾਲੀ ਗੋਲੀ। ਹੁਣ ਜੀਭ ਤੇ ਰੱਖਣ ਵਾਲੀ ਗੋਲੀ ਇੰਨੀ ਖਤਰਨਾਕ ਹੈ, ਛੇ ਮਹੀਨੇ ਬੰਦਾ ਖਾ ਗਿਆ, ਬੱਚਾ ਪੈਦਾ ਕਰਨ ਦੇ ਯੋਗ ਨਹੀਂ ਰਹਿੰਦਾ।
ਬਹੁਤ ਸੋਚੇ ਸਮਝੇ ਸਕੀਮ ਦੇ ਨਾਲ, ਸਾਜ਼ਿਸ਼ ਦੇ ਨਾਲ ਸਾਡੀ ਨਸਲਕੁਸ਼ੀ ਕਿਵੇਂ ਕਰਨੀ ਹੈ, ਸਾਡੇ ਵਜੂਦ ਨੂੰ ਕਿਵੇਂ ਖਤਮ ਕਰਨਾ ਹੈ, ਸਾਡੀ ਜੜ ਕਿਵੇਂ ਪੱਟਣੀ ਹੈ, ਵਰਤਾਰੇ ਉਹ ਨੇ। ਸਾਨੂੰ ਲੱਗਦਾ ਕਿ ਯਾਰ ਹਰਪਾਲ ਸਿੰਘ ਖਾਰਾ ਵਕੀਲ ਆ ਆਪਣੇ ਬਠਿੰਡੇ ਤੋਂ, ਉਹ ਪਾਕਿਸਤਾਨ ਜਾ ਕੇ ਆਏ, ਪਾਕਿਸਤਾਨ ਦੇ ਪਿੰਡਾਂ 'ਚ ਜਾ ਕੇ ਆਏ। ਕੱਲ ਮੈਨੂੰ ਤਲਵੰਡੀ ਵੇਲੇ ਦੇ ਦੱਸਣ ਲੱਗੇ, ਕਹਿੰਦੇ ਲੱਖੇ ਪਾਕਿਸਤਾਨ ਦੇ ਪਿੰਡਾਂ ਦੇ ਵਿੱਚ ਕੋਈ ਵੀ ਨੌਜਵਾਨ, ਕੋਈ ਬੱਚਾ, ਕੋਈ ਬਜ਼ੁਰਗ nasha ਨਹੀਂ ਕਰਦਾ ਚਿੱਟੇ ਦਾ, ਕੋਈ ਖੁਦਕੁਸ਼ੀ ਨਹੀਂ ਕਰਦਾ। ਸਾਡੇ ਖੁਦਕੁਸ਼ੀਆਂ ਵੀ ਬਹੁਤ ਨੇ, ਸਾਡੇ nasha ਵੀ ਬਹੁਤ ਹੈ। ਸੋ ਜਿਹੜੀ ਕੌਮ ਮਾਰਿਆਂ ਤੋਂ ਨਹੀਂ ਮੁੱਕੀ, ਜਿਹੜੀ ਕੌਮ ਦਾ ਐਡੇ ਵੱਡੇ ਘੱਲੂਘਾਰੇ ਹੋ ਗਏ, ਕਤਲੇਆਮ ਹੋ ਗਿਆ, ਹਿੱਕਾਂ ਤੇ ਗੋਲੀਆਂ, ਗਲਾਂ 'ਚ ਰੱਸੇ, ਜਵਾਕ ਤੱਕ ਮਾਰੇ ਗਏ, ਉਹ ਕੌਮ ਦੁਬਾਰਾ ਫਿਰ ਉੱਠ ਖੜੀ ਹੁੰਦੀ ਰਹੀ। ਉਹ ਕੌਮ ਨੂੰ ਮਾਰਨ ਲਈ ਇੱਕ ਨਵਾਂ ਤਰੀਕਾ ਲੱਭਿਆ ਗਿਆ ਕਿ ਇਸ ਕੌਮ ਦਾ ਨਸ਼ਿਆਂ ਨਾਲ ਜ਼ਿੰਦਗੀ ਬਰਬਾਦ ਕਰੋ, ਜਵਾਨੀ ਤਬਾਹ ਕਰੋ, ਰਹਿੰਦੀ ਖੂੰਹਦੀ ਜਿਹੜੀ ਬਚ ਗਈ ਉਹ ਇੱਥੋਂ ਭਜਾ ਦਿਓ ਬਾਹਰਲੇ ਮੁਲਕਾਂ ਨੂੰ। ਇਹਨਾਂ ਦੇ ਪਾਣੀ ਨੇ ਜਿਹੜੇ ਉਹ ਜ਼ਹਿਰੀਲੇ ਵੀ ਕਰੋ, ਉਹਨਾਂ ਨੂੰ ਖਤਮ ਵੀ ਕਰੋ, ਇਹਨਾਂ ਦੀ ਬੋਲੀ ਨੂੰ ਇਹਨਾਂ ਕੋਲੋਂ ਖੋਹ ਲਓ, ਮਾਰ ਦਿਓ, ਇਹਨਾਂ ਦੇ ਇਤਿਹਾਸ ਨੂੰ ਵਿਗਾੜ ਕੇ ਪੇਸ਼ ਕਰ ਦਿਓ, ਇਹਨਾਂ ਦੀਆਂ ਜਿਹੜੀਆਂ ਪੁਰਾਤਨ ਵਿਰਾਸਤਾਂ ਨੇ, ਇਮਾਰਤਾਂ ਨੇ, ਨਿਸ਼ਾਨੀਆਂ ਨੇ ਇਹਨਾਂ ਦੇ ਇਤਿਹਾਸ ਦੀਆਂ, ਉਹ ਢਹਿ ਢੇਰੀ ਕਰ ਦਿਓ। ਇਹ ਸਾਰਾ ਉਹਦੇ ਚੋਂ ਨਿਕਲਿਆ ਹੋਇਆ। ਸਾਨੂੰ ਲੱਗਦਾ ਵੀ ਆਮ ਵਰਤਾਰਾ ਹੈ। ਇਹ ਸਾਰੀਆਂ ਚੀਜ਼ਾਂ ਇੱਕੋ ਹੀ ਕੜੀ ਦੇ ਵਿੱਚ ਜੁੜੀਆਂ ਹੋਈਆਂ ਚੀਜ਼ਾਂ ਨੇ। ਇਹਨੂੰ ਵੱਖਰੀਆਂ ਵੱਖਰੀਆਂ ਕਰਕੇ ਨਾ ਦੇਖੋ ਵੀ ਸਾਡੇ ਪਾਣੀ ਡੂੰਘੇ ਹੋ ਰਹੇ ਨੇ, ਜਵਾਨੀ ਬਾਹਰ ਭੱਜ ਰਹੀ ਹੈ, ਸਕੂਲਾਂ 'ਚ ਪੰਜਾਬੀ ਬੋਲਣ ਤੇ ਪਾਬੰਦੀ ਹੈ, ਜੁਰਮਾਨੇ ਲੱਗਦੇ ਆ, ਕਿਤਾਬਾਂ ਦੇ ਅੰਦਰ ਇਤਿਹਾਸ ਨੂੰ ਵਿਗਾੜਿਆ ਜਾ ਰਿਹਾ ਹੈ। ਸਾਡੀ ਖੇਤੀ, ਸਾਡੀਆਂ ਜ਼ਮੀਨਾਂ ਖੋਹਣ ਦੇ ਲਈ ਨਵੇਂ ਤੋਂ ਨਵੇਂ ਕਾਨੂੰਨ ਲੈ ਕੇ ਆ ਰਹੇ ਨੇ, ਜਾਂ ਸਾਡੇ ਜਿਹੜੇ ਪਾਣੀ ਨੇ ਹਿਮਾਚਲ ਤੋਂ ਖੋਹ ਕੇ ਪਿੱਛੇ ਦਰਿਆਵਾਂ ਦੇ ਵਿੱਚੋਂ ਮੋੜ ਕੇ ਦੂਜੇ ਸੂਬਿਆਂ ਨੂੰ ਦੇ ਦਿੱਤੇ ਗਏ, ਜਾਂ ਸਾਡੇ ਇਹ ਜ਼ਹਿਰੀਲੀਆਂ ਫੈਕਟਰੀਆਂ ਲਾਈਆਂ ਜਾ ਰਹੀਆਂ ਨੇ। ਔਰ ਹੁਣ ਜਿਹੜੇ ਨਗਲਾ ਨਗਲਾ ਪਿੰਡ ਹੈ, ਇੱਥੇ ਫੈਕਟਰੀ ਲੱਗ ਰਹੀ ਹੈ। ਇਹ ਉਹੀ ਫੈਕਟਰੀ ਹੈ ਜਿਹੜੀ ਜੀਰੇ ਆਪਾਂ ਲੋਕਾਂ ਨੇ ਬਹੁਤ ਵੱਡੀ ਮੁਸ਼ੱਕਤ ਤੋਂ ਬਾਅਦ ਉਹ ਫੈਕਟਰੀ ਬੰਦ ਕਰਾਈ ਹੈ, ਪਰ ਆਪਾਂ ਚੁੱਪ। ਸਾਡੇ ਮੁੱਦੇ ਕੀ ਨੇ? ਕੀ ਪਾਣੀ ਸਾਡਾ ਮੁੱਦਾ ਹੈ? ਸਾਡੇ ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ। ਇਹ ਮੈਂ ਵੀਹ ਸੌ ਬਾਰਾਂ ਚ ਕਹੀ ਸੀ ਗੱਲ, YouTube ਤੇ ਮੇਰੀ ਵੀਡੀਓ ਚੱਕ ਕੇ ਜਦੋਂ ਵੀਹ ਸੌ ਬਾਰਾਂ ਚ ਮੈਂ ਬੋਲਿਆ ਸੀ ਕਿ ਸਾਡੇ ਕੋਲੇ ਪਾਣੀ ਮੁੱਕ ਚੱਲਿਆ। ਲੋਕਾਂ ਨੇ ਇਹਨੂੰ ਮਖੌਲ ਸਮਝਿਆ ਕਿ ਪਾਣੀ ਕਿਵੇਂ ਮੁੱਕ ਜੂ ਪੰਜ ਪਾਣੀਆਂ ਦੀ ਧਰਤੀ ਤੋਂ। ਪਿਛਲੇ ਸਾਲ ਦੀਆਂ, ਉਦੋਂ ਪਿਛਲੇ ਸਾਲ ਦੀਆਂ ਰਿਪੋਰਟਾਂ ਨੇ ਦੋ ਸਾਲ ਦੀਆਂ ਕਿ punjab ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਪਾਣੀ ਹੈ। ਰੋਪੜ ਜ਼ਿਲ੍ਹੇ ਦਾ ਪਿੰਡ ਜਿਹੜਾ ਬਿਲਕੁਲ ਪਾਣੀ ਰਹਿਤ ਹੋ ਗਿਆ, ਪਹਿਲਾ punjab ਦਾ ਪਿੰਡ ਬਣ ਗਿਆ ਜਿੱਥੋਂ ਪਾਣੀ ਮੁੱਕ ਚੁੱਕਿਆ। ਸਾਡੇ ਕਿੰਨੇ ਬਲਾਕ ਡੇਂਜਰ ਜ਼ੋਨ ਜਾ ਚੁੱਕੇ ਹੈ, ਮੋਟਰਾਂ ਬੋਰ ਖੜ ਚੁੱਕੇ ਹੈ।
ਮੈਂ ਅਸੀਂ ਸਾਰੀ ਟੀਮ ਸਾਡੀ ਜਾ ਕੇ ਆਈ ਹੈ। ਅਸੀਂ ਗਏ ਬੰਗਾਲ, ਉਸ ਤੋਂ ਬਾਅਦ ਅਸੀਂ ਤਾਮਿਲਨਾਡੂ, ਕੇਰਲਾ, ਆਂਧਰਾ ਪ੍ਰਦੇਸ਼, ਤੇਲੰਗਾਨਾ, ਕਰਨਾਟਕਾ, ਉਹਨਾਂ ਸੂਬਿਆਂ 'ਚ ਗਏ। ਕਰਨਾਟਕ ਦੇ ਵਿੱਚ ਤੇ ਤਾਮਿਲਨਾਡੂ ਦੇ ਆਂਧਰਾ ਪ੍ਰਦੇਸ਼ ਦੇ ਵਿੱਚ ਪਾਣੀ ਦੀ ਬਹੁਤ ਕਿੱਲਤ ਆ। ਉਹਦੇ ਆਪਣੇ ਪੰਜਾਬੀ ਲੋਕ ਵੀ ਰਹਿੰਦੇ ਆ। ਅਸੀਂ ਗਏ ਸੀ ਬੋਲੀ ਕਰਕੇ ਆਪਣੇ ਲੋਕਾਂ ਨੂੰ ਸ਼ੀਸ਼ਾ ਦਿਖਾਉਣ ਕਿ ਦੇਖੋ ਤਾਮਿਲ ਲੋਕ, ਤੇਲਗੂ ਲੋਕ, ਕੰਨੜ ਮਲਿਆਲਮ ਲੋਕ, ਬੰਗਾਲੀ ਲੋਕ ਆਪਣੀ ਬੋਲੀ, ਆਪਣੇ ਵਿਰਸੇ ਨੂੰ ਕਿੰਨਾ ਪਿਆਰ ਕਰਦੇ ਆ। ਪਰ ਉੱਥੇ ਜੋ ਜਾ ਕੇ ਅਸੀਂ ਦੇਖਿਆ, ਜ਼ਮੀਨਾਂ ਬੇਆਬਾਦ ਪਈਆਂ ਨੇ। ਆਪਣੇ ਪੰਜਾਬੀ ਵੀ ਰਹਿੰਦੇ ਆ, ਅਸੀਂ ਉਹਨਾਂ ਕੋਲ ਰਹੇ ਸੀ ਜਾ ਕੇ। ਉਹਨਾਂ ਪੁੱਛਿਆ, ਮੈਂ ਕਿਹਾ ਬਾਈ ਇਹ ਜ਼ਮੀਨਾਂ ਤੇ ਫਸਲ ਕਿਉਂ ਨਹੀਂ ਕੋਈ ਪੈਦਾ ਕੀਤੀ ਗਈ? ਉਹ ਕਹਿੰਦਾ ਬਾਈ ਪਾਣੀ ਹੈ ਨਹੀਂ। ਕਹਿੰਦੇ ਅੱਜ ਤੋਂ ਪੱਚੀ ਤੀਹ ਸਾਲ ਤੋਂ ਪਹਿਲਾਂ ਅਸੀਂ ਇੱਥੇ ਆਏ ਸੀ ਪੰਜਾਬ ਤੋਂ, ਇੱਥੇ ਸੌ ਸਵਾ ਸੌ ਫੁੱਟ ਤੇ ਪਾਣੀ ਸੀਗਾ, ਡੇਢ ਸੌ ਫੁੱਟ ਤੇ। ਹੁਣ ਇੱਥੇ ਬਾਰਾਂ ਸੌ ਪੰਦਰਾਂ ਸੌ ਫੁੱਟ ਤੇ ਪਾਣੀ ਵਗ ਗਿਆ, ਬੋਰ ਮੋਟਰਾਂ ਸਭ ਖੜ ਗਈਆਂ। ਮੈਂ ਕਿਹਾ ਹੁਣ ਸਰਕਾਰ ਨੇ ਕੀ ਹੀਲਾ ਕੀਤਾ? ਉਹ ਕਹਿੰਦਾ ਸਰਕਾਰ ਨੇ ਮੀਂਹਾਂ ਦਾ ਪਾਣੀ ਸਮੁੰਦਰ ਦੇ ਕੰਢੇ ਸਟੋਰ ਕਰਕੇ, ਜਮ੍ਹਾਂ ਕਰਕੇ, ਵੱਡੇ ਵੱਡੇ ਟੋਭੇ ਪੱਟ ਕੇ ਉਹਨੂੰ ਲਿਫਟ ਪੰਪਾਂ ਰਾਹੀਂ ਨਹਿਰਾਂ 'ਚ ਪਾ ਕੇ ਲੋਕਾਂ ਦੇ ਖੇਤਾਂ 'ਚ ਪਹੁੰਚਾਇਆ। ਲੋਕ ਉੱਥੇ ਆਪਣਾ ਦਸ ਏਕੜ ਦਾ, ਕੋਈ ਦਸ ਏਕੜ ਕਿਸੇ ਕੋਲ ਪੈਲੀ ਹੈ, ਕਿੱਲੇ 'ਚ ਉਹਨੇ ਆਪਣਾ ਟੋਭਾ ਪੱਟਿਆ, ਉੱਥੇ ਪਾਣੀ ਜਮ੍ਹਾਂ ਕਰਕੇ ਉੱਥੋਂ ਫੁਹਾਰੇ ਦੇ ਨਾਲ, ਸਿਸਟਮ ਦੇ ਨਾਲ ਉਹ ਪਾਣੀ ਫਸਲਾਂ ਨੂੰ ਲਾਉਂਦਾ। ਮੈਂ ਕਿਹਾ ਜੀ ਇਹ ਫੁਹਾਰਾ ਸਿਸਟਮ
ਪਿੰਡ ਸੀਰਕੋਟ ਤੁਹਾਨੂੰ ਪਤਾ, ਮੈਂ ਇਰਾਕ 'ਚ ਫਸ ਗਈ ਸੀ ਬਈ। ਮੈਂ ਬਾਹਰ ਗਈ ਸੀ ਉੱਥੇ ਬਈ ਏਜੰਟਾਂ ਨੇ ਮੇਰੇ ਨਾਲ ਠੱਗੀ ਕੀਤੀ। ਮੈਂ ਉੱਥੇ ਫਸ ਗਈ ਜਾ ਕੇ। ਮੈਂ ਤੁਹਾਨੂੰ ਸਾਰਿਆਂ ਨੂੰ ਬਸ ਬਈ ਇਹੀ ਬੇਨਤੀ ਕਰਨਾ ਚਾਹੁੰਦੀ ਕਿ ਜਿਹੜੇ ਆਪਾਂ ਗਰੀਬ ਘਰਾਂ ਦੇ ਆਪਣੀਆਂ ਕੁੜੀਆਂ ਨੂੰ ਬਾਹਰ ਭੇਜ ਦਿੰਦੇ ਆ ਵੀਰੇ, ਵੀ ਬਸ ਕਿਸੇ ਨੇ ਇਹੋ ਜਿਹੀ ਕੋਈ ਗਲਤੀ ਨਾ ਕਰੋ, ਇੱਥੇ ਕੋਈ ਕੰਮ ਕਰ ਲਓ ਪਰ ਬਾਹਰ ਨਾ ਭੇਜੋ ਆਪਣੀਆਂ ਕੁੜੀਆਂ ਨੂੰ ਬਈ। ਬਈ ਮੇਰੀ ਆ ਬਾਈ ਨੇ ਮਦਦ ਕੀਤੀ ਸੀ, ਬਾਈ lakha sidhana ਜੀ ਨੇ ਮੇਰੀ ਮਦਦ ਕੀਤੀ। ਏਜੰਟ ਮੈਥੋਂ ਸੱਤ ਲੱਖ ਰੁਪਈਆ ਮੰਗਦਾ ਸੀ ਵੀਰੇ ਵਾਪਸ ਆਉਂਦਾ, ਪਰ ਮੇਰੇ ਬਾਈ ਜੀ ਨੇ ਇੱਕ ਰੁਪਈਆ ਨਹੀਂ ਲੱਗਣ ਦਿੱਤਾ। ਮੈਨੂੰ ਬਾਈ ਜੀ ਨੇ ਕਿਹਾ ਸੀਗਾ ਕਿ ਮੈਨੂੰ ਬਾਈ ਦਿਨਾਂ ਦਾ ਟਾਈਮ ਦੇ ਦਿਓ, ਪਰ ਬਾਈ ਜੀ ਨੇ ਮੈਨੂੰ ਬਾਈ ਦਿਨਾਂ ਦੇ ਵਿੱਚੋਂ ਵੀਹ ਦਿਨਾਂ ਦੇ ਵਿੱਚ ਵਿੱਚ ਉੱਥੋਂ ਕਢਵਾ ਲਿਆ। ਮੈਂ ਬਾਈ ਜੀ ਦਾ ਬਸ ਧੰਨਵਾਦ ਕਰਨਾ ਚਾਹੁੰਦੀ।
ਇੱਕ ਮਿੰਟ, ਸਾਡਾ ਧੰਨਵਾਦ ਕਰਨ ਦੀ ਬਜਾਏ ਮੈਂ
ਇੱਕ ਇੱਕ ਮਿੰਟ, ਮੈਂ ਇੱਕ ਗੱਲ ਕਹਿਣਾ ਚਾਹੁੰਦਾ। ਦੇਖੋ, ਜਿਹੜੇ ਸਾਡੀ ਭੈਣ ਨੇ ਸਮੱਸਿਆ ਦੱਸੀ, ਵੱਡਾ ਬਾਈ ਖੜਾ ਲੱਖਾ, ਇਹ ਛੋਟੇ ਛੋਟੇ ਸਮੱਸਿਆਵਾਂ ਨੇਗੀਆਂ। ਜਿਵੇਂ ਸੱਤ ਲੱਖ ਰੁਪਏ ਤੋਂ ਏਜੰਟ ਮੰਗ ਰਿਹਾ ਸੀ ਨਾ, ਅਸੀਂ ਬੜਾ ਕਰੋੜਾਂ ਰੁਪਏ ਏਜੰਟ ਤੋਂ ਵਾਪਸ ਕਰਵਾਤਾ। ਇਹ ਜਿਹੜੇ ਕੰਮ ਨੇ, ਇਹ ਕਰਨ ਵਾਲੇ ਜਿਹਦੇ ਕੋਲ ਜਿਹਦੇ ਕੋਲ ਪਾਵਰਾਂ ਨੇਗੀਆਂ, ਇਹ ਛੋਟੇ ਛੋਟੇ ਕੰਮ ਨੇ, ਲੋਕਾਂ ਦੀਆਂ ਸਮੱਸਿਆਵਾਂ ਨੇਗੀਆਂ। ਪੰਜਾਬ ਨੂੰ ਇਹ ਏਜੰਟ ਚੂੰਡ ਕੇ ਖਾ ਗਏ। ਇਹ ਜੀ ਸਮੱਸਿਆ ਉਹਦਾ ਹੱਲ ਕਰੇ ਸਾਡੀਆਂ ਜਿਹੜੇ ਆਹ ਰਾਜਨੀਤਿਕ ਬੰਦੇ ਨੇ, ਜਿਹੜੇ ਜਿੱਤੀਆਂ ਹੋਏ ਧਿਰਾਂ ਨੇਗੀਆਂ। ਬਾਈ ਮੈਨੂੰ ਕਹਿੰਦਾ ਲੱਖਾ, ਕਹਿੰਦਾ ਸਟੇਜਾਂ ਤੋਂ ਗੱਲ ਬੋਲਿਆ ਨਾ ਕਰ ਇਹਨਾਂ ਦੇ ਖਿਲਾਫ, ਕਹਿੰਦਾ ਆਪਾਂ ਰਾਜਨੀਤਿਕ ਗੱਲ ਨਹੀਂ ਕਰਨੀ, ਪਰ ਮੈਨੂੰ ਗੁੱਸਾ ਚੜ੍ਹਦਾ ਵੀ ਜੇ ਕਿਤੇ ਇਹੋ ਜਿਹੇ ਸਾਡੇ ਇਹੋ ਜਿਹੇ ਬੜੀਆਂ ਸਮੱਸਿਆਵਾਂ ਦੇ ਵਿੱਚ ਪਿੰਡਾਂ ਦੇ ਵਿੱਚ ਨੌਜਵਾਨ ਫਸੇ ਹੋਏ ਨੇਗੇ, ਜੇ ਕਿਤੇ ਇਹਨਾਂ ਸਮੱਸਿਆਵਾਂ ਦੇ ਵਿੱਚੋਂ ਰਾਜਨੀਤਿਕ ਲੀਡਰ ਕੱਢ ਦੇਣ, ਜਿੱਤ ਕੇ ਬਸ ਵਗ ਕੇ ਮੁੜ ਕੇ ਆਉਣਾ। ਇਹੋ ਜਿਹੀਆਂ ਸਮੱਸਿਆਵਾਂ ਹਰ ਇੱਕ ਪਿੰਡ ਦੇ ਵਿੱਚ ਵੀਹ ਤੋਂ ਦਸ ਤੋਂ ਵੀਹ ਨੌਜਵਾਨ ਨੇ। ਅਸੀਂ ਦੇਖਿਆ ਪੰਜਾਬ ਦਾ ਤੇਰਾਂ ਹਜ਼ਾਰ ਪਿੰਡ ਹੈ, ਇਹੋ ਜਿਹੇ ਜਿਹੜੇ ਅਨੇਕਾਂ ਅਨੇਕਾਂ ਸਮੱਸਿਆਵਾਂ ਦੇ ਵਿੱਚ ਨੌਜਵਾਨ ਫਸੇ ਹੋਏ ਨੇ।
ਸੋ ਚਲੋ ਭੈਣ ਨੇ ਧੰਨਵਾਦ ਕੀਤਾ, ਧੰਨਵਾਦ ਵਾਲੀ ਗੱਲ ਨਹੀਂ ਭੈਣੇ ਕੋਈ, ਅਸੀਂ ਆਪਣਾ ਫਰਜ਼ ਨਿਭਾਇਆ। ਤੂੰ ਇੱਕ ਪੰਜਾਬ ਦੀ ਧੀ ਹੈ, ਤਾਂ ਪੰਜਾਬੀਆਂ ਦਾ ਇੱਕ ਸਾਡਾ ਇੱਕ ਇਤਿਹਾਸ ਰਿਹਾ ਕਿ ਅਸੀਂ ਹਰ ਧੀ ਭੈਣ ਨੂੰ ਆਪਣੀ ਧੀ ਭੈਣ ਮੰਨਣ ਵਾਲੇ ਲੋਕ ਆ। ਠੀਕ ਆ, ਹੁਣ ਸਾਡੀਆਂ ਕਦਰਾਂ ਕੀਮਤਾਂ ਨਹੀਂ ਉਹੋ ਜਿਹੀਆਂ ਰਹੀਆਂ, ਪਰ ਮੈਂ ਗੱਲ ਕਰਨੀ ਚਾਹੁੰਦਾ ਕਿ ਇੱਕ ਭੈਣ ਨੇ ਸੁਨੇਹਾ ਦਿੱਤਾ ਕਿ ਆਪਣੀਆਂ ਕੁੜੀਆਂ ਨੂੰ ਇਕੱਲੇ ਬਾਹਰ ਨਾ ਭੇਜੋ। ਇਹ ਬਹੁਤ ਵੱਡਾ ਸੁਨੇਹਾ ਬਾਈ। ਅਸੀਂ ਅੱਜ ਜਿਹੜਾ ਕੁਝ ਕਰ ਰਹੇ ਹਾਂ ਨਾ ਇੱਥੇ, ਉਹ ਸੱਤ ਸਮੁੰਦਰੋਂ ਪਾਰ ਜਿੱਥੇ ਕੋਈ ਵਾਲੀ ਵਾਰਸ ਨਹੀਂ ਸਾਡੀਆਂ ਧੀਆਂ ਭੈਣਾਂ ਦਾ। ਅਸੀਂ ਕਿਸੇ ਬੱਸ ਅੱਡੇ ਤੱਕ ਕਿਸੇ ਗਵਾਂਢੀ ਦੇ ਜਾਂ ਕਿਸੇ ਰਿਸ਼ਤੇਦਾਰੀ ਦੇ ਅਸੀਂ ਇਕੱਲੀ ਕੁੜੀ ਨਹੀਂ ਤੋਰਦੇ, ਨਾਲ ਕੋਈ ਪਰਿਵਾਰ ਦਾ ਮੈਂਬਰ ਜਾਂਦਾ ਸੀ। ਪਰ ਅੱਜ ਅਸੀਂ ਕੱਲੀਆਂ ਧੀਆਂ ਨੂੰ ਉਹ ਸੱਤ ਸਮੁੰਦਰੋਂ ਪਾਰ ਜਿੱਥੇ ਕੋਈ ਸਾਡਾ ਹੈ ਨਹੀਂ, ਉੱਥੇ ਕੱਲੀਆਂ ਜਹਾਜ਼ਾਂ ਚੜਾ ਰਹੇ ਹਾਂ। ਕੁਝ ਕੱਖ ਨਹੀਂ ਰੱਖਿਆ ਬਾਈ, ਬਾਹਰਲੇ ਮੁਲਕਾਂ 'ਚ ਕੱਖ ਨਹੀਂ ਰੱਖਿਆ। ਆ ਪੁੱਛ ਲਓ ਜਿਹਦੇ ਕੋਈ ਸੱਜਣ ਬੇਲੀ, ਕੋਈ ਸਕੇ ਸੰਬੰਧੀ, ਕੋਈ ਯਾਰ ਮਿੱਤਰ, ਕੋਈ ਰਿਸ਼ਤੇਦਾਰ ਗਏ ਹੋਣੇ ਆ ਕਿ ਹਾਲਾਤ ਕੀ ਹੈ ਕੁੜੀਆਂ ਦੇ। ਕੱਲ੍ਹ ਹੀ ਵਿਚਾਰਾ ਪਰਸੋਂ ਦੀ ਗੱਲ ਆ, ਮੇਰੇ ਘਰੇ ਗਿਆ, ਮੈਂ ਇੱਥੋਂ ਤੁਹਾਡੇ ਇਸ ਏਰੀਏ ਦਾ ਬੰਦਾ ਸੀ, ਕਹਿੰਦਾ ਬਾਈ ਗਰੀਬ ਬੰਦਾ ਸੀ, ਕੁੜੀ ਬਾਹਰ ਭੇਜ ਬੈਠਾ, ਬਾਹਰ ਹੁਣ ਕੰਮ ਨਹੀਂ ਮਿਲਦਾ ਕੁੜੀ ਨੂੰ। ਹੁਣ ਜਦੋਂ ਬਾਈ ਕੁੜੀ ਨੂੰ ਕੰਮ ਨਹੀਂ ਮਿਲਣਾ ਤੇ ਫਿਰ ਉਹਨੇ ਗਲਤ ਰਸਤਾ ਅਖਤਿਆਰ ਕਰਨਾ। ਕੰਮ ਕੁੰਮ ਕਿਤੇ ਹੈ ਨਹੀਂ ਬਾਈ। ਇਹ ਗੱਲ ਤੁਹਾਨੂੰ ਅੱਗੇ ਸੁਣਾਉਣਾ ਮੈਂ ਵੀ ਪੰਜਾਬ ਦੀ ਧਰਤੀ ਦੇ ਉੱਤੇ ਕਿੰਨਾ ਕਿੰਨਾ ਦੀ ਅੱਖ ਹੈ ਤੇ ਖੋਹਣਾ ਚਾਹੁੰਦੇ ਆ ਤੇ ਅਸੀਂ ਆਪ ਹੀ ਵੇਚ ਕੇ ਭੱਜ ਰਹੇ ਹਾਂ। ਸੋ ਮੈਂ ਗੱਲ ਕਰ ਰਿਹਾ ਸੀ ਪਾਣੀਆਂ ਦੀ, ਮੈਂ ਉੱਥੇ ਹੀ ਜੋੜਦਾ ਗੱਲ ਨੂੰ ਲਿਆ ਕੇ ਦੁਬਾਰਾ ਗੱਲ ਆਪਾਂ ਸ਼ੁਰੂ ਕਰਾਂਗੇ, ਇੱਥੇ ਲੈ ਕੇ ਆਵਾਂਗੇ ਕਿ ਸਾਡਾ ਇਹ ਮੁੱਦਾ ਨਹੀਂ ਕਿ ਪਾਣੀ ਮੁੱਕ ਚੱਲਿਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਸਾਰੇ ਆਪਣੀਆਂ ਨਸਲਾਂ ਲਈ, ਆਪਣੇ ਆਉਣ ਵਾਲੇ ਬੱਚਿਆਂ ਲਈ ਮਿਹਨਤ ਕਰ ਰਹੇ ਹੋ, ਕਮਾਈ ਕਰ ਰਹੇ ਹੋ। ਬੰਦਾ ਗਰੀਬੀ ਕੱਟ ਲੈਂਦਾ, ਭੁੱਖ ਤੇ ਕੱਟ ਲੈਂਦਾ, ਬੰਦਾ ਆਪਣੇ ਬੱਚੇ ਨੂੰ ਚੰਗੀ ਸਿੱਖਿਆ ਦੇਣੀ ਚਾਹੁੰਦਾ, ਚੰਗਾ ਭਵਿੱਖ ਬਣਾਉਣਾ ਚਾਹੁੰਦਾ, ਉਹਦੇ ਚੰਗੇ ਕੱਪੜੇ ਪਾਉਣਾ ਚਾਹੁੰਦਾ। ਪਰ ਮੈਨੂੰ ਦਿਲ ਤੇ ਹੱਥ ਰੱਖ ਕੇ ਗੱਲ ਦੱਸਿਓ, ਉਹਨਾਂ ਬੱਚਿਆਂ ਲਈ, ਉਹਨਾਂ ਨਸਲਾਂ ਲਈ ਪਾਣੀ ਕਿੰਨੇ ਸਾਲਾਂ ਦਾ ਛੱਡ ਕੇ ਜਾਓਗੇ? ਦੱਸੋ, ਕੋਈ ਹੈ ਜਵਾਬ ਤਾਂ ਦੱਸ ਦਿਓ। ਅੱਜ ਸੁਖਬੀਰ ਸਿੰਘ ਬਾਦਲ ਕਹਿ ਦਿੰਦਾ ਕਿ ਸਾਡੀ ਸਰਕਾਰ ਲਿਆਓ, ਮੋਟਰਾਂ ਦੇ ਕਨੈਕਸ਼ਨ ਦੇਵਾਂਗੇ, ਸਾਡੇ ਲੋਕ ਤਾੜੀਆਂ ਮਾਰਦੇ ਆ। ਉਹ ਭਲਿਓ ਮਾਨਸੋ, ਤੁਹਾਡੇ ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ, ਤੁਸੀਂ ਫਸਲਾਂ ਨੂੰ ਰੋਂਦੇ ਆ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਵੈਸੇ ਬਿਨਾਂ ਪਾਣੀ ਤੋਂ ਤੜਫ ਤੜਫ ਮਰਨਾ ਇੱਥੇ। ਇਹ ਛੱਡ ਕੇ ਭੱਜ ਜਾਣਗੇ ਧਰਤੀ ਜੋ ਬੰਜਰ ਹੋ ਗਈ। ਪਰ ਨਹੀਂ, ਸਾਡੇ ਕੋਲ ਸਿਹਤ ਤੇ ਅਸਰ ਨਹੀਂ। ਅਸੀਂ ਬਿਜਲੀ ਮੁਫਤ ਆਟੋਮੈਟਿਕ ਲਾਇਆ, ਫੱਟੇ ਚੱਕੀ ਤੁਰੇ ਜਾਂਦੇ। ਦੱਸੋ ਕਦੇ ਗੌਰ ਕੀਤੀ, ਕਦੇ ਚਿੰਤਾ ਕੀਤੀ? ਹੁਣ ਸਰਪੰਚੀ ਦੀਆਂ ਵੋਟਾਂ ਆ ਗਈਆਂ, ਹੁਣ ਸ਼ੁਰੂ ਹੋ ਜਾਓਗੇ, ਕਿਹਨੂੰ ਜਿਤਾਉਣਾ ਹੈ, ਕਿਹਨੂੰ ਹਰਾਉਣਾ ਹੈ, ਕਿਹਦੀ ਅੱਧਾ ਕਿੱਲਾ ਕਿੱਲਾ ਬਕਾਉਣੀ ਹੈ, ਕਿਹਦੇ ਕੋਲੇ ਪੈਗ ਲਾਇਆ ਕਰਾਂਗੇ। ਹੈ ਸ਼ੁਰੂ ਹੋ ਜੂ ਅੱਜ ਤੋਂ ਹੀ ਕੰਮ ਕਿ ਲਿਆ ਵੀ ਫਲਾਨਾ ਸਿਆਂ ਐਲਾਨ ਹੋ ਗਿਆ ਸਰਪੰਚੀ ਦਾ, ਫਿਰ ਐਤਕੀ ਤੈਨੂੰ ਜਿਤਾਵਾਂਗੇ। ਪਊਆ ਉਹਦੇ ਕੋਲੋਂ, ਹਰੀਆ ਦੂਜੇ ਕੋਲੋਂ, ਬਾ ਤੀਜੇ ਕੋਲੋਂ ਬੋਤਲ ਫੜ ਕੇ ਡੱਬ ਟੰਗ ਕੇ ਘਰੇ ਲੈ ਜਾਂਦੇ ਆ। ਵੋਟ ਪਤਾ ਨਹੀਂ ਪਾਉਣ ਵਾਲੇ ਦਿਨ ਆਉਣੀ ਨਾ।
ਇਹ ਸਾਡਾ ਦੁਖਾਂਤ ਆ। ਸਾਡੀ ਸੋਚ ਹੀ ਨਹੀਂ, ਪਾਣੀ, ਜ਼ਬਾਨੀ, ਕਿਸਾਨੀ ਮਸਲੇ ਨਹੀਂ ਰਹੇ ਸਾਡੇ। ਅਸੀਂ ਆਪਣੇ ਧਿਰਾਂ 'ਚ ਫਸੇ ਹੋਏ ਆ, ਪਾਰਟੀਆਂ 'ਚ ਫਸੇ ਹੋਏ ਆ। ਅੱਜ ਪੰਜਾਬ ਦੀ ਜਵਾਨੀ ਪ੍ਰਵਾਸ ਕਰ ਰਹੀ ਹੈ, ਪਿੰਡਾਂ ਦੇ ਪਿੰਡ ਖਾਲੀ ਹੋ ਗਏ। ਆ ਜਾਇਓ ਕਦੇ ਜਲੰਧਰਾਂ ਵੱਲ, ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਪਿੰਡਾਂ ਦੇ ਪਿੰਡ ਖਾਲੀ, ਕੋਠੀਆਂ ਵੱਡੀਆਂ ਵੱਡੀਆਂ, ਜਿੰਦੇ ਲਮਕਦੇ ਆ ਜਾਂ ਭਈਏ ਬੈਠੇ ਆ। ਅਸੀਂ ਸਾਡੀ ਯਾਤਰਾ ਦਾ ਜਿਹੜਾ ਵੱਡਾ ਆਦੇਸ਼ ਆ, ਅਸੀਂ ਵੱਡਾ ਸੁਨੇਹਾ ਪੰਜਾਬ 'ਚ ਨਿਕਲਣ ਲਈ ਤੁਰੇ ਆ, ਨਿਕਲੇ ਆ ਕਿ ਪੰਜਾਬ ਦੇ ਲੋਕੋ, ਦੋ ਚੀਜ਼ਾਂ ਜੇ ਅਸੀਂ ਸਾਂਭ ਗਏ, ਪਾਣੀ ਤੇ ਆਪਣੀ ਧਰਤੀ, ਬੋਲੀ ਤੇ ਆਪਣਾ ਇਤਿਹਾਸ, ਅਸੀਂ ਰਹਿੰਦੀ ਦੁਨੀਆ ਤੱਕ ਜਿਉਂਦੇ ਰਹਾਂਗੇ। ਮੈਂ ਹਮੇਸ਼ਾ ਕਿਹਾ, ਪੰਜਾਬੀਓ, ਜੱਗ ਵਿੱਚ ਸਾਡੀ ਤਾਂ ਹੀ ਪਊ ਕਹਾਣੀ, ਜਿਉਂਦੀ ਰਹੀ ਏ ਸਾਡੀ ਬੋਲੀ ਤੇ ਪਾਣੀ। ਪਾਣੀ ਵੀ ਸਾਡਾ ਮੁੱਖ ਕਿਨਾਰੇ ਆ ਤੇ ਬੋਲੀ ਅਗਲੇ ਸਾਡੀ ਮਾਰ ਰਹੇ ਆ। ਸਕੂਲ 'ਚ ਰੌਲਾ ਪਿਆ, ਤੁਹਾਨੂੰ ਪਤਾ ਹੋਣਾ ਬੋਲੀ ਵਾਲੇ ਮਸਲੇ 'ਚ ਰਾਮਪੁਰੇ। ਅਗਲਿਆਂ ਨੇ ਪੰਜ ਸੌ ਪੁਲਿਸ ਵਾਲਾ ਭੇਜਿਆ ਮੈਨੂੰ ਫੜਨ। ਕਿਉਂ? ਆਰਐਸ ਦੇ ਸਕੂਲ ਹੈ ਬਈ, ਸੰਘ ਦੇ ਸਕੂਲ ਹੈ, ਅਗਲਿਆਂ ਦੀ ਸੈਂਟਰ ਸਰਕਾਰ ਹੈ। ਉਹ ਦਿੱਲੀੋਂ ਫੋਨ ਆਇਆ ਉਹ ਪੁਲਿਸ ਨੂੰ ਵੀ ਚੱਕ ਕੇ ਅੰਦਰ ਦਿਓ। ਜਿਹੜਾ ਲੋਕਾਂ ਨੇ ਮਗਰ ਲਹਿਰ ਬਣਾਤੀ ਸੋਸ਼ਲ ਮੀਡੀਆ ਤੇ, ਉਦੋਂ ਸੱਤ ਇਕਵੰਜਾ ਕਰਕੇ ਛੱਡਣਾ ਪਿਆ। ਅੱਠ ਨੇ ਰਾਤ ਨੂੰ ਮੈਨੂੰ ਛੱਡਿਆ। ਜਦੋਂ ਮੈਨੂੰ ਏਡੀਜੀਪੀ ਕਹਿੰਦਾ ਵੀ ਸਕੂਲ 'ਚ ਨਹੀਂ ਵੜਨਾ। ਮੈਂ ਜੇ ਮਸਲੇ ਦਾ ਹੱਲ ਨਾ ਹੋਇਆ, ਸਕੂਲ 'ਚ ਤਾਂ ਜਾਊਂਗਾ। ਕਹਿੰਦੇ ਅਰਜ਼ੀ ਦਿਓ, ਦਰਖਾਸਤ ਦਿਓ, ਹੱਲ ਕਰ ਦਿੰਦੇ ਆ। ਮੈਂ ਕਿਹਾ ਠੀਕ ਹੈ। ਅਸੀਂ ਤੀਜੇ ਦਿਨ ਉੱਥੋਂ ਗਏ, ਮੈਂ ਕੁਝ ਮਾਪੇ ਲਏ ਉਹਨਾਂ ਜਵਾਕਾਂ ਦੇ, ਡੀਸੀ ਕੋਲ ਅਰਜ਼ੀ ਦਿੱਤੀ। ਉਹਨੇ ਡੀਓ ਦੀ ਡਿਊਟੀ ਲਾਈ, ਡੀਓ ਨੇ ਚਾਰ ਮੈਂਬਰੀ ਕਮੇਟੀ ਬਣਾਈ। ਉਹ ਕਮੇਟੀ ਕੋਲੇ ਬਾਰਾਂ ਸੌ ਜਵਾਕ ਪੜ੍ਹਦਾ ਹੈ, ਉਹ ਮਾਪੇ ਬਿਆਨ ਨਹੀਂ ਦਰਜ ਕਰਾਉਣ ਆਏ। ਆਹ ਲੜਾਈ ਬੋਲੀ ਦੀ ਮੈਂ ਸੋਲਾਂ ਤੋਂ ਲੜਦਾ ਆ ਰਿਹਾ। ਸੋਲਾਂ ਪੰਦਰਾਂ ਪਰਚੇ ਵੀ ਹੋਏ ਆ, ਛੇ ਮਹੀਨੇ ਅੰਦਰ ਵੀ ਲਾ ਕੇ ਆਏ ਆ। ਐਸੇ ਬੋਲੀ ਕਰਕੇ ਬੋਰਡਾਂ ਦੇ ਰੰਗ ਮਾਰਤੇ ਸੀ। ਬੋਲੀ ਕੀ ਹੈ? ਬੋਲੀ ਇਹ ਨਹੀਂ ਹੁੰਦੀ ਆਪਾਂ ਬੋਲੀ ਜਾਂਦੇ ਆ ਬੋਲੀ ਹੈ। ਜਦੋਂ ਕਿਸੇ ਕੌਮ ਦੀ ਬੋਲੀ ਮਰਦੀ ਹੈ, ਉਹਦੀ ਸੱਭਿਅਤਾ ਮਰ ਜਾਂਦੀ ਹੈ, ਉਹਦੀ ਪਛਾਣ ਮਰ ਜਾਂਦੀ ਹੈ, ਉਹਦੇ ਕਿੱਸੇ, ਕਹਾਣੀਆਂ, ਗੀਤ, ਸੰਗੀਤ ਸਭ ਖਤਮ ਹੋ ਜਾਂਦੇ ਆ। ਹੁਣ ਨਵੀਂ ਸਿੱਖਿਆ ਨੀਤੀ ਆਈ ਹੈ ਵੀਹ ਸੌ ਵੀਹ ਦੀ ਐਜੂਕੇਸ਼ਨ ਪਾਲਿਸੀ, ਜਿਹੜੀ ਮੋਦੀ ਸਰਕਾਰ ਲੈ ਕੇ ਆਈ ਹੈ। ਉਹ ਪਤਾ ਕਿ ਨਹੀਂ ਪਤਾ? ਹੱਥ ਤਾਂ ਖੜਾ ਕਰਦਿਆ ਕਰੋ। ਨਵੀਂ ਸਿੱਖਿਆ ਨੀਤੀ ਲਿਆਏ ਆ, ਉਹ ਤੈਅ ਕਰਨਗੇ ਸਾਡੇ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ ਕਿਹੜੀ ਪੜ੍ਹਾਈ ਪੜ੍ਹਾਉਣੀ ਹੈ। ਕਿ ਸੈਂਟਰ ਤੈਅ ਕਰੂ, ਦਿੱਲੀ ਬੈਠੇ ਲੋਕ ਤੈਅ ਕਰਨਗੇ? ਨਵੀਂ ਸਿੱਖਿਆ ਨੀਤੀ ਦੀ ਸ਼ਰਤ ਕੀ ਹੈ? ਇੱਕ ਦੇਸ਼ ਇੱਕ ਬੋਲੀ।
ਸਾਰੇ ਦੱਖਣ ਨੇ ਜਵਾਬ ਦਿੱਤਾ ਵੀ ਅਸੀਂ ਇਹ ਲਾਗੂ ਨਹੀਂ ਕਰਾਂਗੇ ਨੀਤੀ, ਜਿਹੜੇ ਮੈਂ ਸੂਬਿਆਂ 'ਚ ਜਾ ਕੇ ਆਇਆ। ਬੰਗਾਲ ਨੇ ਜਵਾਬ ਦਿੱਤਾ ਮਮਤਾ ਬਨਰਜੀ ਨੇ ਵੀ ਅਸੀਂ ਲਾਗੂ ਨਹੀਂ ਕਰਾਂਗੇ। ਭਗਵੰਤ ਕਹਿੰਦਾ ਕੋਈ ਗੱਲ ਨਹੀਂ, ਅਸੀਂ ਲਾਗੂ ਕਰ ਦਿੰਦੇ ਹਾਂ। ਇਹਨਾਂ ਨੇ ਇੱਥੇ ਲਾਗੂ ਵੀ ਕਰਤੀ। ਪੰਜਾਬੀ ਯੂਨੀਵਰਸਿਟੀ ਪਟਿਆਲੇ ਅਸੀਂ ਸੈਮੀਨਾਰ ਵੀ ਕੀਤਾ ਸੀ ਇਹ ਮਸਲੇ ਤੇ, ਤੇ ਉਹ ਸਿੱਖਿਆ ਨੀਤੀ ਸਾਡੇ ਲਾਗੂ ਹੋ ਗਈ। ਕੁਝ ਕੀ ਕੀਤਾ ਉਹਨਾਂ ਨੇ, ਇੱਕ ਹੋਰ ਦੇਖੋ, ਕੱਲੀ ਬੋਲੀ ਨਹੀਂ ਮਾਰਨਗੇ ਤੁਹਾਡਾ। ਸਕੂਲਾਂ ਦੇ ਸਿਲੇਬਸ ਦੇ ਵਿੱਚੋਂ ਜਿਹੜਾ ਮੁਗਲਾਂ ਦਾ ਇਤਿਹਾਸ ਹੈ, ਮੁਗਲ ਕਾਲ ਹੈ, ਉਹਨੂੰ ਹਟਾਇਆ ਜਾਊਗਾ। ਗੌਰ ਕਰਿਓ, ਜੇ ਬਾਬਰ ਦਾ ਜ਼ਿਕਰ ਨਹੀਂ ਹੋਣਾ ਮੁਗਲ ਬਾਦਸ਼ਾਹ ਦਾ, ਤਾਂ ਬਾਬਰ ਨੂੰ ਜਾਬਰ ਕਹਿਣ ਵਾਲੇ ਗੁਰੂ ਨਾਨਕ ਦਾ ਜ਼ਿਕਰ ਕਿਵੇਂ ਹੋਊਗਾ? ਵੀ ਵੀ ਬਾਬਰ ਨੂੰ ਜਾਬਰ ਕਿਹਨੇ ਕਿਹਾ? ਬਾਬਰ ਦੀ ਚੱਕੀ ਕਿਹਨੇ ਪੀਸੀ? ਕਿਹਨੇ ਬਾਬਰ ਨੇ ਗੁਰੂ ਨਾਨਕ ਨੂੰ ਜੇਲ੍ਹ 'ਚ ਬੰਦ ਕੀਤਾ? ਜੇ ਜਹਾਂਗੀਰ ਦਾ ਜ਼ਿਕਰ ਨਹੀਂ ਹੋਣਾ ਤਾਂ ਛੇਵੇਂ ਪਾਤਸ਼ਾਹ ਦਾ ਜ਼ਿਕਰ ਕਿਵੇਂ ਹੋਊਗਾ, ਜਿਨ੍ਹਾਂ ਨੂੰ ਜਹਾਂਗੀਰ ਨੇ ਕੈਦ ਕੀਤਾ ਸੀ? ਜੇ ਔਰੰਗਜ਼ੇਬ ਦਾ ਜ਼ਿਕਰ ਨਹੀਂ ਤਾਂ ਗੁਰੂ ਗੋਬਿੰਦ ਸਿੰਘ ਦਾ ਜ਼ਿਕਰ ਕਿਵੇਂ ਹੋਊ? ਸਾਹਿਬਜ਼ਾਦਿਆਂ ਦਾ ਜ਼ਿਕਰ ਕਿਵੇਂ ਹੋਊ? ਜੇ ਮੱਸੇ ਰੰਗੜ ਦਾ ਜ਼ਿਕਰ ਨਹੀਂ ਤਾਂ ਸੁੱਖਾ ਸਿੰਘ ਮਹਿਤਾਬ ਸਿੰਘ ਦਾ ਜ਼ਿਕਰ ਕਿਵੇਂ ਹੋਊ? ਇਸ ਤਰੀਕੇ ਨਾਲ ਤੁਹਾਡਾ ਇਤਿਹਾਸ ਖਤਮ ਕਰਨਗੇ। ਕੌਮਾਂ ਲੜਦੀਆਂ ਨੇ, ਯੋਧੇ ਲੜਦੇ ਨੇ, ਬੰਦੇ ਲੜਦੇ ਨੇ ਆਪਣੇ ਇਤਿਹਾਸ ਤੋਂ ਪ੍ਰੇਰਨਾ ਲੈ ਕੇ, ਉਹਦੇ ਸਿੱਖਿਆ ਲੈ ਕੇ, ਸੇਧ ਲੈ ਕੇ। ਅੱਜ ਵੀ ਆਪਾਂ ਜਦੋਂ ਪੜ੍ਹਦੇ ਹਾਂ ਵੀ ਚਮਕੌਰ ਦੀ ਕੱਚੀ ਗੜ੍ਹੀ ਜਿੱਥੇ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਿੜ ਗਿਆ ਸੀ, ਤਾਂ ਸਾਡੇ ਅੰਦਰੋਂ ਜਜ਼ਬਾ ਜਨੂਨ ਪੈਦਾ ਹੁੰਦਾ ਹੈ ਕਿ ਅਸੀਂ ਉਹਨਾਂ ਦੇ ਵਾਰਸ ਹਾਂ, ਇੱਟ ਨਾਲ ਇੱਟ ਖੜਕਾ ਦਿਆਂਗੇ, ਆਪਾਂ ਦਿੱਲੀ ਵੀ ਜਿੱਤ ਕੇ ਆਏ ਹਾਂ। ਜਦੋਂ ਇਹ ਖਤਮ ਹੀ ਕਰਤਾ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਸੇਧ ਕਿੱਥੋਂ ਲੈਣੀ? ਨਿਸ਼ਾਨੀਆਂ ਸਾਡੀਆਂ ਢਾਤੀਆਂ, ਉਹ ਬੁੰਗੇ ਮਿਸਲ ਕਾਲ ਦੀਆਂ ਨਿਸ਼ਾਨੀਆਂ ਖਤਮ, ਚਮਕੌਰ ਦੀ ਗੜ੍ਹੀ ਖਤਮ, ਠੰਡਾ ਬੁਰਜ ਖਤਮ, ਅਨੰਦਪੁਰ ਸਾਹਿਬ ਦੇ ਕਿਲੇ ਸਾਰਾ ਕੁਝ ਤਹਿਸ ਨਹਿਸ ਕਰ ਰਹੇ ਆ। ਇਹ ਬਹੁਤ ਵੱਡੀਆਂ ਤੇ ਡੂੰਘੀਆਂ ਸਾਜ਼ਿਸ਼ਾਂ। ਮੋਹਾਲੀ ਸਿੱਖਿਆ ਬੋਰਡ ਦੇ ਦਫ਼ਤਰ ਦੇ ਅੱਗੇ ਕਿਉਂ ਲਾਉਣਾ ਪਿਆ? ਬਾਰ੍ਹਵੀਂ ਦੀਆਂ ਇਤਿਹਾਸ ਦੀਆਂ ਕਿਤਾਬਾਂ ਸਾਡੇ ਗੁਰੂਆਂ ਬਾਰੇ ਕੀ ਲਿਖਿਆ ਗਿਆ, ਕਦੇ ਪੜ੍ਹਿਆ? ਸਾਨੂੰ ਜੇ ਵੇਹਲ ਮਿਲੇ ਇਹਨਾਂ ਕੰਮਾਂ ਤੋਂ ਤੇ ਸਾਡੇ ਪੌਣੀ ਪੌਣੀ ਘਰ ਦੀ ਗੱਡੀ ਪੀ ਜਾਂਦੇ ਆ, ਫਿਰ ਕਹਿੰਦਾ ਗੁਰਦੇ ਫੇਲ ਹੋ ਗਏ ਜੀ। ਇੱਥੇ ਇਕੱਲਾ nasha ਚਿੱਟਾ ਨਹੀਂ ਆ, ਇੱਥੇ ਲਾ ਗੋਲੀਆਂ, ਕੈਪਸੂਲ, ਸ਼ਰਾਬ, ਚਿੱਟਾ, ਕੁੱਲ ਤਰ੍ਹਾਂ ਦਾ nasha ਅਸੀਂ ਵਰਤ ਰਹੇ ਹਾਂ। ਚਿੱਟਾ ਦੋਸ਼ੀ ਅਸੀਂ ਠਹਿਰਾ ਦਿੰਦੇ ਹਾਂ ਸਰਕਾਰਾਂ ਨੂੰ, ਸਹਿਮਤ ਆ ਤੁਹਾਡੇ ਨਾਲ, ਸਰਕਾਰਾਂ ਦੋਸ਼ੀ ਨੇ, ਜ਼ਿੰਮੇਵਾਰ ਨੇ, ਪਰ ਘਰੇ ਜਿਹੜਾ ਅਸੀਂ ਤੌਲਾ ਪਾ ਲੈਂਦੇ ਆ, ਢੋਲ ਪਾ ਲੈਂਦੇ ਆ, ਉਹ ਤਾਂ ਨਹੀਂ ਸਰਕਾਰ ਕਹਿੰਦੀ ਆ ਕੇ ਤੌਲਾ ਕੱਢ ਲਓ ਤੇ ਪੀ ਲਓ। ਆ ਚਿਹਰਿਆਂ ਦੀਆਂ ਰੌਣਕਾਂ ਕਿੱਧਰ ਉੱਡ ਗਈਆਂ? ਕਿੱਥੇ ਗਏ ਉਹ ਹਾਸੇ ਖੇੜੇ? ਲੱਗਦਾ ਕੋਈ ਨੌਜਵਾਨ ਗੱਭਰੂ ਵੀ ਤੁਰਿਆ ਫਿਰਦਾ, ਕੋਈ ਦਿਖਦਾ ਦੂਰੋਂ ਨਜ਼ਰ ਆਉਂਦਾ ਹੋਵੇ। ਸਾਰੇ ਮੋਢੇ ਢਲੇ ਵੇ ਨੇ, ਮੂੰਹ ਐ ਗੁੱਸੇ ਜਿਹੇ ਹੋਏ ਫਿਰਦੇ ਆ, ਚਿਹਰਿਆਂ ਤੇ ਰੌਣਕ ਹੀ ਹੈ ਨਹੀਂ।
ਸੋ ਬਾਈ ਇਹ ਇਹ ਮਸਲੇ ਬਹੁਤ ਗੰਭੀਰ ਨੇ। ਅਸੀਂ ਤੁਹਾਡੇ ਕੋਲ ਸਿਰ ਜੋੜ ਕੇ ਵਿਚਾਰ ਕਰਨ ਆਏ ਆ। ਹੁਣ ਤੁਸੀਂ ਦੇਖੋ, ਅਗਲੀ ਗੱਲ ਤੁਹਾਨੂੰ ਸੁਨੇਹਾ ਦੇਣ ਲੱਗਿਆ, ਧਿਆਨ ਨਾਲ ਸੁਣ ਲਿਓ। ਦੋ ਚੀਜ਼ਾਂ ਬਚਾ ਕੇ ਰੱਖ ਲਓ, ਇੱਕ ਤਾਂ ਜ਼ਮੀਨ ਨਾ ਵੇਚਿਓ। ਅੱਗੇ ਪਿੰਡਾਂ ਦੇ ਵਿੱਚ ਇੱਕ ਕਹਾਵਤ ਹੁੰਦੀ ਸੀ ਵੀ ਜਿਹਨੇ ਦੁੱਧ ਵੇਚਤਾ ਉਹਨੇ ਪੁੱਤ ਵੇਚਤਾ, ਜਿਹਨੇ ਜ਼ਮੀਨ ਵੇਚਤੀ ਉਹਨੇ ਮਾਂ ਵੇਚਤੀ ਆਪਦੀ। ਹੁਣ ਤਾਂ ਕੋਈ ਪਰਵਾਹ ਨਹੀਂ, ਅੱਧਾ ਕਿੱਲਾ ਵੇਚ, ਕਿੱਲਾ ਵੇਚ, ਚੱਲ ਕੈਨੇਡਾ, ਚੱਲ ਅਮਰੀਕਾ, ਚੱਲ ਨਿਊਜ਼ੀਲੈਂਡ, ਚੱਲ ਆਸਟ੍ਰੇਲੀਆ। ਤੁਸੀਂ ਇਹ ਦੇਖੋ, ਮੈਂ ਮੰਨਦਾ ਕਿ ਇਹਨਾਂ ਨੇ ਜਾਣਬੁੱਝ ਕੇ ਫਸਲਾਂ ਦੇ ਰੇਟ ਘੱਟ ਕਰਕੇ, ਰੇਹਾਂ ਸਪਰੇਹਾਂ ਮਾੜੀਆਂ ਕਰਕੇ ਆਹ ਧਰਤੀ ਜ਼ਹਿਰੀਲੀ ਬਣਾਤੀ। ਸਾਨੂੰ ਐ ਲੱਗਣ ਲੱਗਾ ਵੀ ਪਰ ਇਹਨਾਂ ਦੀ ਅੱਖ ਤੁਹਾਡੀ ਜ਼ਮੀਨ ਤੇ ਆ। ਬਿਲ ਗੇਟਸ ਦੁਨੀਆ ਦਾ ਅਮੀਰ ਬੰਦਾ, ਉਹਨੇ ਪੱਚੀ ਲੱਖ ਏਕੜ ਜ਼ਮੀਨ ਖਰੀਦੀ ਹੈ। ਐਲਨ ਮਸਕ ਜਿਹੜਾ ਆਹ ਚਲਾਉਂਦਾ ਹੈ ਸੋਸ਼ਲ ਮੀਡੀਆ ਜਾਂ ਟਵਿੱਟਰ ਵਗੈਰਾ, ਉਹਨੇ ਕਈ ਲੱਖਾਂ ਏਕੜ ਜ਼ਮੀਨ ਖਰੀਦੀ ਹੈ। ਆ ਇੱਕ ਮਾਈਕਰੋਸਾਫਟ ਇੱਕ ਕੰਪਿਊਟਰ ਬਣਾਉਣ ਵਾਲੀ ਏਜੰਸੀ ਹੈ, ਉਹਦੇ ਮਾਲਕ ਨੇ ਲੱਖਾਂ ਏਕੜ ਜ਼ਮੀਨ ਖਰੀਦੀ ਹੈ। ਅੰਬਾਨੀਆਂ, ਅਡਾਨੀਆਂ, ਟਾਟਿਆਂ, ਬਿਰਲਿਆਂ ਨੇ ਲੱਖਾਂ ਏਕੜ ਜ਼ਮੀਨ ਖਰੀਦੀ ਹੈ। ਜੇ ਜ਼ਮੀਨਾਂ 'ਚ ਕੁਛ ਰੱਖਿਆ ਨਹੀਂ ਤਾਂ ਲੱਖਾਂ ਏਕੜ ਜ਼ਮੀਨ ਕਿਉਂ ਖਰੀਦ ਰਹੇ ਆ? ਅਗਲਿਆਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਜਦੋਂ ਕਰੋਨਾ ਆਇਆ ਸੀ ਨਾ, ਦੁਨੀਆ ਦਾ ਕੁੱਲ ਕਾਰੋਬਾਰ ਖੜ ਗਿਆ ਸੀ, ਫੈਕਟਰੀਆਂ, ਕਾਰਖਾਨੇ ਸਭ ਕੁਝ ਖੜ ਗਿਆ ਸੀ, ਪਰ ਖੇਤੀ ਨਹੀਂ ਖੜੀ। ਕਿਉਂ? ਢਿੱਡ ਹਰ ਇੱਕ ਦੇ ਲੱਗੇ। ਅਗਲੀ ਗੱਲ ਹੋਰ ਧਿਆਨ ਦਿਓ, ਮੈਂ ਬੇਨਤੀ ਕਰਦਾ, ਜੇ ਅੱਠ ਤੋਂ ਦਸ ਸਾਲ ਤੁਸੀਂ ਆਪਣੀਆਂ ਜ਼ਮੀਨਾਂ ਦੇ ਪਾਣੀ ਸਾਂਭ ਗਏ, ਅੱਠ ਤੋਂ ਦਸ ਸਾਲ, ਤਾਂ ਅਸੀਂ ਰਾਜ ਕਰਾਂਗੇ। ਯਾਦ ਰੱਖਿਓ, ਇਹ punjab ਰਾਜ ਕਰੂਗਾ। ਇਹ ਲੋਕ ਦੁਨੀਆ ਦੇ ਸਭ ਤੋਂ ਖੁਸ਼ਹਾਲ ਲੋਕ ਹੋਣਗੇ, ਅਮੀਰ ਲੋਕ ਹੋਣਗੇ, ਜੇ ਧਰਤੀ ਅਸੀਂ ਆਪਣੀ ਨਾ ਵੇਚੀ। ਇਹ ਕਾਲੇ ਕਾਨੂੰਨ ਕਿਉਂ ਲਿਆਂਦੇ? ਜ਼ਮੀਨ ਖੋਹਣ ਖਾਤਰ। ਨਵੀਆਂ ਨਵੀਆਂ ਸਕੀਮਾਂ ਕਿਉਂ ਲਿਆ ਰਹੇ ਆ? ਹੁਣ ਇੱਕ ਤੁਸੀਂ ਸ਼ਬਦ ਆਮ ਸੁਣਦੇ ਹੋ, ਮੋਦੀ ਵਰਗੇ ਵੀ ਬੋਲਦੇ ਆ, ਮੀਡੀਆ 'ਚ ਵੀ ਰੌਲਾ ਪੈਂਦਾ, ਹੋਰ ਬਹੁਤ ਬੰਦੇ ਦਾ ਪ੍ਰਚਾਰ ਕਰ ਰਹੇ ਆ, ਸਾਡੇ ਕਿਸਾਨ ਆਗੂ ਵੀ ਬੋਲ ਰਹੇ ਆ, ਨਿਊ ਵਰਲਡ ਆਰਡਰ ਸੁਣਿਆ ਬਾਈ? ਨਿਊ ਵਰਲਡ ਆਰਡਰ ਦੀਆਂ ਗੱਲਾਂ ਹੋ ਰਹੀਆਂ, ਨਵੀਂ ਸੰਸਾਰ ਨੀਤੀ ਦੀਆਂ ਗੱਲਾਂ ਹੋ ਰਹੀਆਂ। ਸੁਣਿਆ? ਸੁਣਿਆ ਹੀ ਨਹੀਂ ਕੁਛ। ਸੁਣਦੇ ਕੀ ਆ? ਇੱਕ ਮਾਈਕ ਫੜ ਕੇ ਉਹਦਾ ਦੱਸ ਦੇ ਸੁਣਦੇ ਕੀ ਹੁੰਦੇ ਆ। ਹੈਂ, ਨਵੀਂ ਸੰਸਾਰ ਨੀਤੀ ਦੇ ਵਿੱਚ ਬਹੁਤ ਕੁਝ ਆਉਂਦਾ ਹੈ। ਹੁਣ ਤੁਹਾਨੂੰ ਮੈਂ ਗੱਲ ਬੇਨਤੀ ਕਰਦਾ, ਮੇਰੇ ਪਿੰਡ ਦੀ ਦੋ ਸੜਕਾਂ ਲੰਘੀਆਂ, ਵੱਡੇ ਹਾਈਵੇ ਆ, ਚਾਲੀ ਕਰਮਾਂ ਤੇ ਇੱਕ ਸੱਤਰ ਕਰਮਾਂ ਚੌੜਾ ਹੈ, ਸੌ ਸੌ ਮੀਲ ਤੱਕ ਉਹਦੇ ਕੋਈ ਕੱਟ ਨਹੀਂ। ਉਹ ਕਾਹਦੀ ਖਾਤਰ ਆ? ਸਾਡੇ ਲੋਕਾਂ ਦੇ ਇਹ ਹਾਲਾਤ ਸੀ, ਜਿਹਦੀ ਜ਼ਮੀਨ ਸੜਕ 'ਚ ਨਹੀਂ ਆਈ ਉਹਨੇ ਚਾਰ ਦਿਨ ਰੋਟੀ ਨਹੀਂ ਖਾਧੀ, ਮੇਰੀ ਜ਼ਮੀਨ ਸੜਕ 'ਚ ਕਿਉਂ ਨਹੀਂ ਆਈ?
ਇੰਨੀ ਜ਼ਰਖੇਜ਼ ਧਰਤੀ, ਇਹਦਾ ਖੜ ਜਾਓ, ਇੱਥੇ ਜੇ ਮਰਲਾ ਥਾਂ ਗਿੱਠ ਥਾਂ ਵੀ ਭਾਲਿਆ ਥਿਆ ਗਿਆ। ਹੁਣ ਜਦੋਂ ਇੱਥੇ ਜੇ ਕਾਲੇ ਕਾਨੂੰਨ ਆ ਜਾਂਦੇ, ਆਪਾਂ ਖੇਤੀ ਵੈਸੇ ਛੱਡ ਦੇਣੀ ਸੀ। ਇਹਦੇ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਏਕੜ ਦੇ ਫਾਰਮ ਬਣਨੇ ਸੀ। ਇੱਥੇ ਆਰਗੈਨਿਕ ਖੇਤੀ ਹੋਣੀ ਸੀ, ਜੈਵਿਕ ਖੇਤੀ, ਕੁਦਰਤੀ। ਅੱਜ ਪੂਰੀ ਦੁਨੀਆ 'ਚ ਡਿਮਾਂਡ ਹੈ, ਇਹਦੀ ਮੰਗ ਹੈ। ਇੱਥੋਂ ਫਿਰ ਸਪਲਾਈ ਹੋਣਾ ਸੀ, ਵਾਹਗਾ ਬਾਰਡਰ ਖੁੱਲ ਕੇ ਉਹ ਯੂਰਪ ਤੱਕ ਜਾਣਾ ਸੀ, ਉਹ ਖੁੱਲਣਾ, ਪਰ ਪਹਿਲਾਂ ਤੁਹਾਡੇ ਕੋਲ ਜ਼ਮੀਨਾਂ ਖੋਹਣੀਆਂ, ਉਹ ਕਿਵੇਂ ਵੀ ਖੋਹਣ। ਜੇ ਲੜ ਭਿੜ ਕੇ ਤੁਸੀਂ ਆਹ ਤੁਹਾਡੇ ਮੋਰਚੇ ਨੇ, ਕਿਸਾਨੀ ਮੋਰਚੇ ਨੇ, ਦਿੱਲੀ ਵਾਲੇ ਨੇ ਤੁਹਾਨੂੰ ਦਸ ਸਾਲ ਵਾਲੇ ਹੋਰ ਜਿਉਂਦਿਆਂ ਚ ਕਰਤਾ, ਨਹੀਂ ਤਾਂ ਆਪ ਪਏ ਸੀ। ਸੋ ਨੀਤੀਆਂ ਨੇ ਜਿਹੜੀ ਅਗਲੀ ਨੀਤੀ ਨਿਊ ਵਰਲਡ ਆਰਡਰ ਦੀ ਮੈਂ ਗੱਲ ਕਰਦਾ ਹਾਂ, ਇੱਕ ਕਰੰਸੀ ਚਲਾਉਣੀ ਹੈ, ਡਿਜੀਟਲ ਕਰੰਸੀ। ਆਪਾਂ ਕੀ ਕਰਦੇ ਆ? ਆਪਾਂ ਸਾਰੇ ਹੁਣ ਜੇਬ 'ਚੋਂ ਪੈਸੇ ਰੱਖਣੋਂ ਹਟ ਗਏ। ਆਪਾਂ ਉਹ ਬਣਾ ਲਿਆ, ਕਾਰਡ ਜਿਹਾ ਬਣਾ ਲਿਆ, ਕੋਈ ਵੀਹ ਰੁਪਏ ਦੀ ਚੀਜ਼ ਲੈਣੀ ਹੈ ਚਾਹੇ ਪੰਜ ਸੌ ਦੀ ਲੈਣੀ ਹੈ, ਆਪਾਂ ਉਹ ਕਾਰਡ ਜਿਹਾ ਲਾ ਕੇ ਮੋਬਾਈਲ ਦੇ ਕੋਲੇ ਕਰ ਦਿੰਦੇ ਹਾਂ। ਐਂ ਕਰਦੇ ਆ ਨਾ, ਉਹਦੇ ਪੈਸੇ ਕੱਟੇ ਜਾਂਦੇ ਆ। ਆਸਟ੍ਰੇਲੀਆ ਦੇ ਵਿੱਚ ਤਰਾਨਵੇਂ ਪਰਸੈਂਟ ਉਹ ਸਰਕਾਰ ਨੇ ਅੰਕੜਾ ਦਿੱਤਾ ਵੀ ਤਰਾਨਵੇਂ ਪਰਸੈਂਟ ਲੋਕ ਇੱਥੇ ਪੈਸੇ ਜਿਹੜੇ ਨਗਦ ਨੇ, ਕੈਸ਼ ਨੇ, ਉਹ ਵਰਤਦੇ ਨਹੀਂ ਹੈਗੇ, ਇਕੱਲੇ ਕਾਰਡ ਵਰਤਦੇ ਆ। ਉਹ ਕਹਿੰਦੇ ਅਸੀਂ ਸਾਰੇ ਲੋਕਾਂ ਨੂੰ ਨਗਦ ਪੈਸੇ ਤੋਂ ਰਾਹਤ ਦਿਵਾਉਣੀ ਹੈ, ਕੈਸ਼ਲੈਸ ਕਰਨਾ ਲੋਕਾਂ ਨੂੰ, ਸਾਰੇ ਲੋਕ ਕਾਰਡ ਤੇ ਲਿਆਵਾਂਗੇ। ਜਦੋਂ ਕਾਰਡ ਤੇ ਆ ਗਏ ਲੋਕ, ਮੰਨ ਲਓ ਆਪਣੀ ਜੇਬ 'ਚ ਕੋਈ ਸੌ ਰੁਪਇਆ ਨਹੀਂ ਰਹਿਣਾ, ਕੋਈ ਪੰਜ ਰੁਪਏ ਨਹੀਂ ਰਹਿਣੇ, ਥੋੜੇ ਸਾਰੇ ਲਿੰਕ ਜੋੜਤੇ, ਆਧਾਰ ਕਾਰਡ ਦਾ ਲਿੰਕ, ਪੈਨ ਕਾਰਡ ਦਾ ਲਿੰਕ, ਵੋਟਰ ਕਾਰਡ ਦਾ ਲਿੰਕ, ਬੈਂਕ ਖਾਤਾ ਇਕੱਠੇ ਕਰਤੇ ਨਾ। ਆਪਣੀਆਂ ਜ਼ਮੀਨਾਂ ਬੈਂਕਾਂ 'ਚ ਪਲਾਜਾ, ਉਹ ਕਹਿਣਗੇ ਲਿਆ ਜ਼ਿਆਦਾ ਲਿਮਟ ਭਰਦੇ, ਲੋਨ ਭਰਦੇ ਆ ਦਾ ਕਰਜ਼ਾ ਮੋੜ, ਤੇ ਨਹੀਂ ਤੇਰੀ ਜ਼ਮੀਨ ਗਈ। ਅਸੀਂ ਕਹਾਂਗੇ ਐ ਕਿਵੇਂ ਗਈ, ਤੂੰ ਕਿਵੇਂ ਰੋਕੀ ਸਾਡੀ ਜ਼ਮੀਨ? ਉਹ ਕਹਿੰਦੇ ਚੱਕ, ਸਾਡੇ ਕੋਲ ਹੀ ਤੇਰਾ ਸਾਰਾ ਕੰਮ ਹੈ, ਉੱਥੋਂ ਹੀ ਖਾਤਾ ਬਲੌਕ ਕਰਦਿਆ ਕਰਨਗੇ। ਉਹਨਾਂ ਕੋਲੇ ਸਾਰਾ ਸਿਸਟਮ ਹੋਣਾ, ਡਿਜੀਟਲ ਜਿਹੜੀ ਕਰੰਸੀ ਹੋਣੀ ਹੈ, ਡਿਜੀਟਲ ਕਰੰਸੀ, ਉਹਦਾ ਉਹ ਤੈਅ ਕਰਨਗੇ ਨਾ, ਉਹਦਾ ਰਿਮੋਟ ਉਹਨਾਂ ਕੋਲੇ ਹੋਣਾ, ਬਟਨ ਉਹਨਾਂ ਕੋਲੇ ਹੋਣਾ। ਇਹ ਹੋਣ ਜਾ ਰਿਹਾ ਬਹੁਤ ਵੱਡੇ ਪੱਧਰ ਦੇ ਉੱਤੇ ਯੂਰਪ ਦੇ ਵਿੱਚ, ਆਸਟ੍ਰੇਲੀਆ ਵਰਗੇ ਮੁਲਕਾਂ 'ਚ ਬਹੁਤ ਵੱਡੇ ਪੱਧਰ ਤੇ ਪ੍ਰਦਰਸ਼ਨ ਹੋ ਰਹੇ ਆ। ਆਪਣੇ ਵੀ ਗੱਲ ਆਉਣੀ ਹੈ। ਔਰ ਇਸੇ ਕਰਕੇ ਜਿਹੜੀ ਨੋਟਬੰਦੀ ਲਿਆਂਦੀ ਸੀ, ਉਹ ਨੋਟਬੰਦੀ ਇਹ ਨਹੀਂ ਸੀ ਵੀ ਕਾਲਾ ਧਨ ਘਟਾਉਣਾ ਹੈ। ਨੋਟਬੰਦੀ ਦਾ ਕਾਰਨ ਸੀ ਵੀ ਲੋਕਾਂ ਕੋਲੇ ਪੈਸੇ ਜਮ੍ਹਾਂ ਪਏ, ਇੱਕ ਵਾਰੀ ਕਢਾ ਲਓ ਕਿੰਨੇ। ਦੋ ਚੀਜ਼ਾਂ ਦੀ ਕੀਮਤ ਕਦੇ ਘਟਣੀ ਨਹੀਂ, ਵਧਣੀ ਹੈ। ਇੱਕ ਸੋਨਾ, ਉਹ ਜਿੰਨਾ ਅੱਜ ਕੀਮਤੀ ਹੈ, ਅੱਜ ਤੋਂ ਹਜ਼ਾਰ ਸਾਲ ਪਹਿਲਾਂ ਵੀ ਓਨਾ ਕੀਮਤੀ ਸੀ, ਅੱਜ ਤੋਂ ਹਜ਼ਾਰ ਸਾਲ ਬਾਅਦ ਵੀ ਓਨਾ ਹੀ। ਮੇਰੇ ਮਾਵਾਂ ਭੈਣਾਂ ਨੂੰ ਬੇਨਤੀ ਕਰਦਾ, ਕੋਈ ਕਾਂਟੇ ਕੁੰਡੇ, ਕੋਈ ਰਿੰਗ ਵਗੈਰਾ ਤੁਹਾਡੇ ਕੋਈ ਗਲਾਂ ਦੀਆਂ ਚੈਨੀਆਂ ਸਾਂਪਾਂ ਪਈਆਂ ਹੋਣੀਆਂ, ਆਪਾਂ ਜਾਨੀਆਂ ਦੁਕਾਨਦਾਰ ਕੋਲੇ, ਲੈ ਭਾਈ ਸਾਨੂੰ ਸੋਨੇ ਤੇ ਲੋਨ ਦੇ ਦੇ, ਸੋਨਾ ਨਾ ਵੇਚੋ ਤੇ ਜ਼ਮੀਨ ਨਾ ਵੇਚੋ।